ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਵੀਰ ਜੀ, ਦੇਖ ਸਕਦੇ ਹੋ ਜੀ, ਸਾਰੇ ਟ੍ਰੇਲਰ ਆਪਣੇ ਕੋਲ ਰੈਡੀ ਖੜੇ ਆ ਵੀਰ ਜੀ। ਬੁਕਿੰਗਾਂ ਵੀ ਚੱਲ ਰਹੀਆਂ ਨੇ ਜੀ। ਕਈ ਵੀਰ ਕਹਿੰਦੇ ਨੇ ਕਿ ਆਰਡਰ ਤੇ ਹੀ ਜ਼ਿਆਦਾ ਤਿਆਰ ਕਰੇ ਹੋਏ ਦਿਖਾਉਂਦੇ ਹੋ, ਕਿ ਰੈਡੀ ਕਰਕੇ ਪੀਸ ਦਿਖਾਇਆ ਕਰੋ, ਜਿਹੜਾ ਅਸੀਂ ਪਸੰਦ ਆਵੇ ਅਸੀਂ ਵੀਡੀਓ ਦੇਖ ਕੇ ਆਰਡਰ ਕਰਕੇ ਲਿਜਾ ਸਕਣ। ਇਸ ਕਰਕੇ ਆਪਾਂ ਨੇ ਹੁਣ ਸਾਰੇ ਪੀਸ ਅਵੇਲੇਬਲ ਰੱਖੇ ਆ ਵੀਰ ਜੀ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਊਗਾ ਜੀ ਟ੍ਰੇਲਰ ਦਾ, ਉਹੀ ਪੀਸ ਤੁਸੀਂ ਆਰਡਰ ਕਰ ਸਕਦੇ ਹੋ, ਔਨਲਾਈਨ ਬੁੱਕ ਕਰ ਸਕਦੇ ਹੋ, ਆਪਣੇ ਕੋਲ ਪਹੁੰਚ ਕੇ ਬੁੱਕ ਕਰ ਸਕਦੇ ਹੋ। ਇਹ ਖੜ੍ਹਾ ਹੈ ਜੀ, ਇਹ ਆਪਣਾ 1,55,000 ਰੁਪਏ ਦਾ ਹੈ ਜੀ ਟ੍ਰੇਲਰ। 12 ਫੁੱਟ ਲੰਬਾ ਹੈ ਜੀ, 6.5 ਫੁੱਟ ਚੌੜਾ ਹੈ, 2 ਫੁੱਟ ਦੀ ਬਾਡੀ ਹੈ ਜੀ, 2.5 ਫੁੱਟ ਦਾ ਬੈੱਡ ਹੈ, ਮੱਛੀ ਹੁੱਕ ਹੈ ਜੀ, 250 ਕੁਇੰਟਲ ਵਾਲਾ ਇਹਨੂੰ ਜੈਕ ਹੈ, ਡਬਲ ਟਾਇਰ ਦੇ ਵਿੱਚ ਹੈ ਜੀ। ਦੇਖ ਸਕਦੇ ਹੋ, ਮੋਡੀਫਾਈ ਦੀ ਇਹਨੂੰ ਅਸੈਸਰੀ ਸਾਰੀ ਲੱਗੀ ਹੈ ਜੀ। ਹਿੱਸਾ ਇਹਦਾ 4 ਇੰਚੀ ਤੋਂ ਥੋੜ੍ਹਾ ਘੱਟ ਹੈ ਜੀ, 90 mm ਹੈ ਜੀ। 4 ਇੰਚੀ ਦੇ ਵਿੱਚ ਆਉਂਦਾ ਹੈ ਜੀ 100 mm। ਡਾਲਾ ਆਪਣਾ ਦੋ ਫਾੜ ਹੈ ਜੀ ਗਰਾਰੀ ਵਾਲਾ। ਪਿੱਛੇ ਚਾਰੋਂ ਸਾਈਡਾਂ 'ਤੇ ਜਾਲੀ ਲੱਗੀ ਹੋਈ ਹੈ ਜੀ, ਪਿੱਛੇ ਫਰੇਮ ਲੱਗਿਆ ਹੋਇਆ ਜੀ ਜਾਲੀ ਵਾਲਾ ਵੀ, ਦੇਖ ਸਕਦੇ ਹੋ। ਆਪਣਾ ਦੋ ਫਾੜ ਡਾਲਾ ਹੋ ਗਿਆ ਜੀ। ਆ ਫਰਸ਼ ਹੋ ਗਿਆ ਜੀ ਆਪਣਾ 4 mm। ਸੀਪ ਵਾਲਾ ਫਰਸ਼ ਨਹੀਂ ਹੈਗਾ ਜੀ, ਜਹਾਜ਼ ਵਾਲਾ ਨਹੀਂ ਹੈਗਾ, 4 mm ਫਰਸ਼ ਹੈ ਵੀਰ ਜੀ ਬਕਾਰੋ ਦਾ। ਫੁੱਲ 5 ਸਾਲ ਦੀ ਗਾਰੰਟੀ ਹੈ ਜੀ ਪੂਰੇ ਟ੍ਰੇਲਰ ਦੀ। ਅੰਦਰ ਜਾਪਾਨੀ ਜਿਸਤੀ ਜਾਲੀ ਲੱਗੀ ਹੋਈ ਹੈ ਜੀ, ਦੇਖ ਸਕਦੇ ਹੋ ਜੀ। ਹਿੱਸਾ ਆਪਣਾ 90 mm ਹੋ ਗਿਆ ਜੀ, ਡਬਲ ਟਾਇਰ ਹੋ ਗਏ ਜੀ, 20-25 ਪੈਸੇ ਟਾਇਰ ਬੇਦਾਗ। ਆ ਆਪਣਾ ਪਿੱਛੇ ਹੁੱਕ ਹੋ ਗਈ ਜੀ ਟਰਾਲਾ ਪਾਉਣ ਨੂੰ, ਲਾਈਟਾਂ ਦੀ ਜਗ੍ਹਾ ਆਪਾਂ ਨੇ ਦਿੱਤੀ ਹੋਈ ਹੈ। ਵਜਨ ਆਪਣਾ 17 ਪਲੱਸ ਹੈ ਜੀ ਟ੍ਰੇਲਰ ਦਾ। ਸਪੋਰਟਾਂ ਸੇਮ ਲੱਗੀ ਹੋਈਆਂ ਨੇ ਵੀਰ ਜੀ। ਪਹਿਲਾਂ ਵੀਡੀਓ ਦੇਖਦੇ ਹੋ ਤੁਸੀਂ ਸੀਪ ਵਾਲੇ ਫਰਸ਼ ਦੇ ਵਿੱਚ, ਸੀਪ ਵਾਲਾ ਵੀ ਟ੍ਰੇਲਰ ਤੁਹਾਨੂੰ ਦਿਖਾਵਾਂਗੇ। ਸਪੋਰਟਾਂ ਲੱਗੀਆਂ ਹੋਈਆਂ ਨੇ ਜੀ। ਡਾਲਾ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਬਣਾਇਆ ਹੋਇਆ। ਟੂਲ ਬਾਕਸ ਦੇਖ ਸਕਦੇ ਹੋ ਜੀ। ਪੌੜੀ ਫਰੰਟ ਤੇ ਲੱਗੀ ਹੋਈ ਹੈ ਜੀ, ਇੱਕ ਪੌੜੀ ਸਾਈਡ ਤੇ ਵੀ ਦਿੱਤੀ ਹੋਈ ਹੈ ਜੀ। ਵਜਨ 17 ਕੁਇੰਟਲ ਹੈ ਜੀ। ਦੂਏ ਟ੍ਰੇਲਰਾਂ ਦਾ ਜਿਹੜਾ 185 ਦਾ ਹੈ ਜੀ ਟ੍ਰੇਲਰ 12 ਫੁੱਟ, ਉਹਦਾ ਵਜਨ 22 ਪਲੱਸ ਹੈ ਜੀ। ਉਹ ਵੀ ਦਿਖਾਵਾਂਗੇ ਤੁਹਾਨੂੰ। ਉਹ ਇਹ ਖੜ੍ਹਾ ਹੈ ਜੀ, ਦੇਖ ਸਕਦੇ ਹੋ। ਇਹਦਾ ਵੀ ਰਿਵਿਊ ਕਰਾਵਾਂਗੇ। ਇਹਦਾ ਰੇਟ ਵੀਰ ਜੀ 1,55,000 ਹੈ ਜੀ, ਬਾਕੀ ਮੌਕੇ 'ਤੇ ਘੱਟ ਵੱਧ ਹੋ ਜਾਊਗਾ ਜੀ। 2 ਫੁੱਟ ਬਾਡੀ ਹੈ ਜੀ, 2.5 ਫੁੱਟ ਬੈੱਡ ਹੈ ਆਪਣਾ, ਮੱਛੀ ਹੁੱਕ ਦੇ ਵਿੱਚ ਹੈ ਜੀ, ਦੇਖ ਸਕਦੇ ਹੋ ਜੀ। ਆਹ ਜਿਹੜਾ ਟਰੈਕਟਰ ਨੂੰ ਪੈਂਦੀ ਹੁੱਕ ਹੈ ਜੀ, ਇਹ ਆਪਣਾ 3 ਇੰਚੀ ਮੋਟੀ ਹੈ ਜੀ, 2.5 ਇੰਚੀ ਮੋਟੀ ਹੈ। ਆਹ ਜੈਕ ਵਾਲਾ ਪਾਈਪ ਸਾਰਾ ਅੰਡਰਗਰਾਊਂਡ ਕੱਢਿਆ ਹੋਇਆ ਹੈ ਜੀ। ਜੈਕ ਵਾਲਾ ਲੌਕ ਵੀ ਲਾਇਆ ਹੋਇਆ ਹੈ ਵੀਰ ਜੀ। ਫਿਨਿਸ਼ਿੰਗ ਫੁੱਲ ਹੈ ਜੀ ਟਰਾਲੇ ਨੂੰ, ਦੇਖ ਸਕਦੇ ਹੋ। ਲੋਹਾ ਸਾਰਾ ਆਪਣਾ ਚੈੱਕ ਕਰੋ ਵੀਰ ਜੀ, ISI ਮਾਰਕਾ ਲੋਹਾ ਹੈ ਜੀ ਸਾਰਾ। ਆਹ ਦੇਖ ਸਕਦੇ ਹੋ ਜੀ, ਕੋਈ ਲੋਕਲ ਲੋਹਾ ਨਹੀਂ ਲੱਗਿਆ ਜੀ। ਆਹ ਆਪਣਾ ਸਟਿੱਕਰ ਨੇ, ਹੱਥ ਨਾਲ ਕੁੰਚੀ, ਕੋਈ ਹੱਥ ਨਾਲ ਇੱਕ ਕੁੰਚੀ ਵੀ ਨਹੀਂ ਲੱਗੀ ਟਰਾਲੇ ਨੂੰ, ਪੂਰੇ ਨੂੰ ਸਟਿੱਕਰ ਨੇ ਵੀਰ ਜੀ। ਆਹ ਆਪਣਾ ਲੇਜ਼ਰ ਕਟਿੰਗ ਦਾ ਸਾਰਾ ਸਮਾਨ ਹੋ ਗਿਆ ਜੀ, ਲੇਜ਼ਰ ਕਟਿੰਗ ਟਰਾਲਾ ਹੈ ਜੀ। ਬੈੱਡ ਆਪਣਾ ਪਲਾਜ਼ਮਾ ਕਟਿੰਗ ਹੋ ਗਿਆ ਜੀ, ਦੇਖ ਸਕਦੇ ਹੋ। ਬਾਕੀ ਬਾਈਆਂ ਦੀ ਡਿਮਾਂਡ ਤੇ ਕਿਸੇ ਵੀਰ ਨੂੰ ਆਪਣਾ ਵੀਲ ਕੱਪ ਲਵਾਉਣੇ ਹੋਣ ਚੱਕਿਆਂ ਦੇ ਵਿੱਚ, ਉਹ ਐਕਸਟਰਾ ਨੇ ਜੀ, 1500 ਰੁਪਏ ਦੇ ਵੀਲ ਕੱਪ ਨੇ, ਉਹ ਵੀ ਲਾ ਦਾਂਗੇ, ਮੌਕੇ ਤੇ ਹੋ ਜੂਗੀ, ਕੋਈ ਦਿੱਕਤ ਨਹੀਂ।
12 ਫੁੱਟ ਸਾਈਜ਼, 6.5 ਫੁੱਟ ਚੌੜਾ ਹੈ ਜੀ, 1,55,000 ਰੁਪਏ। ਇਹ ਆਪਣਾ 14 ਫੁੱਟ ਹੋ ਗਿਆ ਜੀ, ਵਾਈਟ ਕਲਰ ਦੇ ਵਿੱਚ ਬਹੁਤ ਪਿਆਰਾ ਪੀਸ ਹੈ ਜੀ। ਇਹਨੂੰ ਤਰਪਾਲ ਵਾਲਾ ਪੀਸ ਵੀ ਪਾਇਆ ਹੋਇਆ ਹੈ ਵੀਰ ਜੀ। ਇਹਦਾ ਵਜਨ 28 ਕੁਇੰਟਲ ਹੈ ਜੀ, 10 ਇੰਚੀ ਚਾਸੀ ਦੇ ਵਿੱਚ ਹੈ, ਡਬਲ ਜੈਕ ਹੈ ਜੀ, ਮੱਛੀ ਹੁੱਕ ਹੈ ਜੀ। ਆਹ ਹੁੱਕ ਆਪਣਾ ਟਰੈਕਟਰ ਨੂੰ ਪੈਂਦੀ, 3.5 ਇੰਚੀ ਮੋਟੀ ਹੋ ਗਈ ਜੀ। ਜੈਕ ਵਾਲਾ ਪਾਈਪ ਸਾਰਾ ਅੰਡਰਗਰਾਉਂਡ ਕੱਢਿਆ ਹੋਇਆ ਹੈ ਜੀ, ਡਬਲ ਜੈਕ ਹੋ ਗਿਆ ਜੀ ਟ੍ਰੇਲਰ, ਦੇਖ ਸਕਦੇ ਹੋ ਜੀ। ਟਾਇਰ ਆਪਣਾ 20-25 ਪੈਸੇ ਬੇਦਾਗ ਹੋ ਗਏ ਜੀ। 10 ਇੰਚੀ ਚਾਸੀ ਹੋ ਗਈ ਜੀ ਆਪਣਾ, ਚਾਰ ਦੋ ਦੇ ਇਹਨੂੰ ਬੱਤੇ ਹੋ ਗਏ ਜੀ। ਟੂਲ ਬਾਕਸ ਤੇ ਗੰਨ ਲੱਗੀ ਹੋਈ ਹੈ ਜੀ AK47। Tool box ਵੱਡਾ ਹੋ ਗਿਆ ਜੀ, ਬਿਸਤਰੇ ਪਾਉਣ ਨੂੰ, ਖਾਣ ਪੀਣ ਦਾ ਸਮਾਨ ਵੀ ਐਡਜਸਟ ਕਰ ਸਕਦੇ ਹੋ, ਕਿਤੇ ਦੂਰ ਲੈ ਕੇ ਜਾਣਾ ਹੋਵੇ। ਇਹ ਆਪਣਾ ਸਾਈਡ ਵਾਲੇ ਡਾਲੇ ਦੇ ਬਾਸ ਦੀ ਫੋਟੋ ਆ ਗਈ ਜੀ। ਐਂਗਲ ਵੈਲਡਿੰਗ ਦੀ ਸਫਾਈ ਚੈੱਕ ਕਰ ਲਓ, ਐਂਗਲ 202 ਇੰਚ ਹੋ ਗਈ ਜੀ 55 ਦੀ। ਚੈੱਕ ਕਰ ਲਓ ਜੀ ਵੈਲਡਿੰਗ ਦੀ ਸਫਾਈ, ਫੁੱਲ ਵੈਲਡ ਭਰਿਆ ਹੋਇਆ ਹੈ ਜੀ, ਫੁੱਲ ਗ੍ਰਾਈਂਡਰ ਵੱਜਿਆ, ਉਸ ਤੋਂ ਬਾਅਦ ਪੱਟੀ ਭਰੀ ਹੋਈ ਹੈ, ਫਿਰ ਪ੍ਰਾਈਮਰ ਵੱਜਿਆ ਹੋਇਆ, ਫਿਰ ਪੇਂਟ ਵੱਜਿਆ ਹੋਇਆ ਜੀ। ਪੇਂਟ ਦੇ 2-3 ਕੋਟ ਵੱਜੇ ਹੋਏ ਆ। ਸ਼ੀਸ਼ੇ ਵਾਂਗ ਧੁੱਪ ਦੇ ਵਿੱਚ ਫੋਟੋ ਦਿਖੂਗੀ ਵੀਰ ਜੀ ਪੇਂਟ ਦੇ ਵਿੱਚ ਤੁਹਾਨੂੰ। ਵਾਈਟ ਕਲਰ ਹੈ ਜੀ, ਬਹੁਤ ਪਿਆਰਾ ਕਲਰ ਹੈ। ਬਿੱਡ ਦੇ ਵਿੱਚ ਤਿੰਨ ਪੈਪ ਹੋ ਗਏ ਜੀ, ਉੱਤੇ ਤਰਪਾਲ ਵਾਲਾ ਪੈਪ ਹੋ ਗਿਆ ਜੀ, ਚੌਥਾ ਪੈਪ ਬਿੱਡ ਦੇ ਉੱਤੇ ਚਕੋਰ ਪੈਪ ਹੋ ਗਿਆ ਜੀ, ਦੇਖ ਸਕਦੇ ਹੋ। ਤਰਪਾਲ ਵਾਲੇ ਪੈਪ ਦੇ ਵੀਰ ਜੀ ਆ ਦੇਖ ਸਕਦੇ ਹੋ ਜੀ, ਅਲੱਗ ਤੋਂ ਨਟ ਬੋਲਟ ਦਿੱਤੇ ਹੋਏ ਆ, ਇਹਨੂੰ ਖੋਲ ਕੇ ਵੀ ਰੱਖ ਸਕਦੇ ਹੋ ਤੁਸੀਂ। ਆ ਇੱਕ ਸਪੋਰਟ ਵਿੱਚ ਦੇ ਵਿੱਚ ਦਿੱਤੀ ਹੋਈ ਹੈ ਜੀ। ਆਪਣਾ ਅੰਦਰੋਂ ਵੀ ਦਿਖਾਉਂਦੇ ਆ ਤੁਹਾਨੂੰ। ਆਹ ਆਪਣਾ ਡਾਲਾ ਗਰਾਰੀ ਵਾਲਾ ਆ ਗਿਆ ਜੀ, ਆਹ ਦੇਖ ਸਕਦੇ ਹੋ ਜੀ ਤਰਪਾਲ ਵਾਲਾ ਪੈਪ। ਆਪਣਾ ਇਹ ਟ੍ਰੇਲਰ ਦੀ ਬਾਡੀ 2.25 ਫੁੱਟ ਹੈ ਜੀ, ਬਿੱਡ ਉੱਤੇ 2.5 ਫੁੱਟ ਹੈ ਜੀ। ਫਰਸ਼ ਆਪਣਾ ਇਹਦਾ ਪਿਓਰ ਜਹਾਜ਼ ਵਾਲਾ ਆ ਗਿਆ ਜੀ, ਸ਼ੀਪ ਵਾਲਾ ਫਰਸ਼, 6 mm ਫਰਸ਼ ਦੀ ਮੋਟਾਈ ਹੈ ਵੀਰ ਜੀ। ਆਹ ਹੁੱਕ ਦੇਖ ਲਓ ਕਿੰਨੀ ਹੈਵੀ ਲਾਈ ਹੋਈ ਹੈ ਪਿੱਛੇ ਟਰਾਲਾ ਪਾਉਣ ਨੂੰ, ਜਿੰਨਾ ਮਰਜ਼ੀ ਲੋਡ ਦਾ ਭਰ ਕੇ ਟਰਾਲਾ ਪਾਓ। ਨੀਚੇ ਬੰਪਰ ਲੱਗਿਆ ਹੋਇਆ ਹੈ ਜੀ। ਆਹ ਸਾਈਡ ਤੇ ਲਾਈਟਾਂ ਦੀ ਜਗ੍ਹਾ ਦਿੱਤੀ ਹੋਈ ਹੈ ਜੀ। ਫੁੱਲ ਮੋਡੀਫਾਈ ਟ੍ਰੇਲਰ ਰੈਡੀ ਕੀਤਾ ਹੈ ਜੀ। ਰੇਟ ਵੇਟ ਸਭ ਚੀਜ਼ ਦੱਸਾਂਗੇ ਵੀਰ ਜੀ, ਵੀਡੀਓ ਪੂਰੀ ਦੇਖਿਆ ਕਰੋ। ਸਪੋਰਟਾਂ ਚਾਰ ਲੱਗੀਆਂ ਹੋਈਆਂ ਨੇ ਜੀ ਸਾਈਡ ਤੇ। ਆ ਪਹਿਲੀ ਸਪੋਰਟ ਲਾਸਟ ਦੇ ਵਿੱਚ ਦੇਖੋ ਜੀ, ਦੂਜੀ ਆ ਟਾਇਰਾਂ ਦੇ ਪਿੱਛੇ ਦੇ, ਤੀਜੀ ਟਾਇਰਾਂ ਦੇ ਅੱਗੇ, ਚੌਥੀ ਸਾਰਿਆਂ ਤੋਂ ਅੱਗੇ ਹੈ ਜੀ। ਜੇ ਅੱਗੇ ਤੋਂ ਗਿਣਾਂਗੇ, ਪਹਿਲੀ ਅੱਗੇ ਹੋ ਗਈ ਵੀਰ ਜੀ, ਦੂਜੀ ਟਾਇਰਾਂ ਦੇ ਅੱਗੇ, ਤੀਜੀ ਟਾਇਰਾਂ ਦੇ ਪਿੱਛੇ, ਚੌਥੀ ਲਾਸਟ ਦੇ ਵਿੱਚ ਹੈ ਜੀ। 4 ਇੰਚੀ ਬੱਤੇ ਦੀ ਸਪੋਰਟ ਹੁੰਦੀ ਹੈ ਵੀਰ ਜੀ ਟਰਾਲੀ ਦੀ ਮਜ਼ਬੂਤੀ ਲਈ। ਕੋਈ ਇਹ ਸਪੋਰਟ ਨਹੀਂ ਲਾਉਂਦਾ, ਆਪਾਂ ਇਹ ਸਪੋਰਟ ਲਾਉਂਦੇ ਆ ਜੀ। ਆਪਾਂ ਨੂੰ ਦੇਖ ਕੇ ਕਈਆਂ ਨੇ ਕਾਪੀ ਕਰ ਲਿਆ, ਕੋਈ ਚੱਕਰ ਨਹੀਂ। ਤੁਸੀਂ ਆਪਣੇ ਟ੍ਰੇਲਰ ਦੇਖਦੇ ਰਿਹਾ ਕਰੋ ਵੀਰ ਜੀ, ਇੱਕ ਤੋਂ ਇੱਕ ਬਦਲਾਅ ਕਰਦੇ ਆਪਾਂ, ਫੁੱਲ ਮਜ਼ਬੂਤ ਟ੍ਰੇਲਰ ਬਣਾਉਂਦੇ ਆ ਜੀ, ਕੋਈ ਦਿੱਕਤ ਨਹੀਂ। ਆਪਣੀ ਡਿਮਾਂਡ ਤੇ ਕਸਟਮਾਈਜ਼ ਟ੍ਰੇਲਰ ਹੁੰਦਾ ਹੈ ਜੀ ਸਾਰਾ। ਇਹ ਆਪਾਂ ਨੇ ਆਪਣੇ ਹਿਸਾਬ ਤੋਂ ਤਿਆਰ ਕਰਕੇ ਖੜਾਇਆ ਹੋਇਆ ਕਿ ਕੋਈ ਬੰਦਾ ਆਵੇ ਇਹਨੂੰ ਲੈਣ ਵਾਸਤੇ, ਕੋਈ ਨਕਲ ਨਾ ਕਰੇ ਇਹਨੂੰ, ਟਰਾਲੇ ਨੂੰ ਸਿੱਧਾ ਪਸੰਦ ਆਵੇ ਬੰਦੇ ਦੇ। ਕੋਈ ਇਹਨੂੰ ਘਾਟ ਨਹੀਂ ਛੱਡੀ ਹੋਈ ਜੀ, ਪੂਰਾ ਫੁੱਲ ਵੀਲ ਕੱਪ ਲਾਏ ਹੋਏ ਨੇ, ਦੇਖ ਸਕਦੇ ਹੋ। 2.25 ਫੁੱਟ ਬਾਡੀ ਹੈ ਜੀ, 2.5 ਫੁੱਟ ਬਿੱਡ ਹੈ। ਮੱਛੀ ਇਹਦੀ ਆਪਣਾ 4.5 ਫੁੱਟ ਦੀ ਹੋ ਗਈ ਜੀ।
ਟਰੈਕਟਰ ਦੇ ਟਾਇਰਾਂ ਦੇ ਵਿੱਚ ਨਾ ਫਸੇ, ਇਸ ਕਰਕੇ ਲੰਬੀ ਮੱਛੀ ਲਾਈ ਹੋਈ ਹੈ ਜੀ। ਜੈਕ ਵਾਲੇ ਲੋਕ ਦੋਨੋਂ ਸਾਈਡਾਂ ਦੇ ਆ ਗਏ ਜੀ, ਰੋਡ ਤੇ ਜਾਂਦੀ ਟਰਾਲੀ ਉੱਤੇ ਨੀਚੇ ਨਾ ਹੋਵੇ। ਇਹ ਆਪਣਾ ਟੋਚਨ ਹੁੱਕ ਹੋ ਗਈ ਜੀ। ਲੋਡ ਦੀ ਟਰਾਲੀ ਕਿਤੇ ਫਸ ਜੇ, ਚਾਹੇ ਇਸ ਸਾਈਡ ਟਰੈਕਟਰ ਪਾ ਲਓ, ਚਾਹੇ ਉਸ ਸਾਈਡ ਟਰੈਕਟਰ ਪਾ ਲਓ, ਦੋਨੋਂ ਸਾਈਡਾਂ ਦੇ ਹੁੱਕ ਲਾਈ ਹੋਈ ਹੈ। ਰੇਟ ਇਹਦਾ ਵੀਰ ਜੀ 2,40,000 ਰੁਪਏ ਹੈ ਜੀ। ਕਿਸੇ ਵੀਰ ਨੂੰ ਲੈਣਾ ਹੋਵੇ, ਬਾਕੀ ਮੌਕੇ ਤੇ ਹੋ ਜਾਊਗਾ ਘੱਟ ਵੱਧ। 2,40,000 ਰੁਪਏ ਦੇ ਵਿੱਚ ਰੈਡੀ ਹੋਇਆ ਵੀਰ ਜੀ ਟ੍ਰੇਲਰ। ਕਿਸੇ ਵੀਰ ਨੂੰ ਲੈਣਾ ਹੋਵੇ ਬੁੱਕ ਕਰ ਸਕਦਾ ਹੈ ਜੀ। ਰਾਤ ਹੀ ਰੈਡੀ ਹੋਇਆ ਵੀਰ ਜੀ, ਅੱਜ ਆਪਾਂ ਨੇ ਇਹਦੀ ਵੀਡੀਓ ਬਣਾਈ ਹੈ ਜੀ। ਵੀਡੀਓ ਅਪਲੋਡ ਕਰ ਦਾਂਗੇ ਆਪਾਂ ਅੱਜ ਹੀ। 2.25 ਫੁੱਟ ਬਾਡੀ, 2.5 ਫੁੱਟ ਵਿੱਡ, ਸਾਈਜ਼ ਇਹਦਾ 14 ਫੁੱਟ ਲੰਬਾ ਹੈ ਜੀ, 7 ਫੁੱਟ ਚੌੜਾ ਹੈ, 14 ਬਾਏ 7 ਫੁੱਟ ਦਾ ਟ੍ਰੇਲਰ ਹੈ ਜੀ। ਇਹਦਾ ਰਿਵਿਊ ਕਰਾਇਆ ਇਹ ਆਪਣਾ 1,55,000 ਵਾਲਾ, ਇਹ 12 ਫੁੱਟ ਦਾ ਟ੍ਰੇਲਰ ਹੈ ਜੀ। ਇਹ ਆਪਣਾ 14 ਫੁੱਟ ਦਾ ਹੋ ਗਿਆ, ਇਹਦਾ 2,40,000 ਰੁਪਏ ਰੇਟ ਹੋ ਗਿਆ ਜੀ। ਇਹ ਆਪਣਾ ਰੋਇਲ ਬਲੂ ਨੀਲਾ ਕਲਰ ਬਹੁਤ ਪਿਆਰਾ ਆ ਗਿਆ ਜੀ, 12 ਫੁੱਟ ਸਾਈਜ਼ ਆ ਗਿਆ ਜੀ, 12 ਬਾਈ 6.5 ਫੁੱਟ। ਆਪਣਾ 2 ਫੁੱਟ ਬਾਡੀ ਹੋ ਗਈ ਜੀ, 2.5 ਫੁੱਟ ਉਹਦੇ ਵਿੱਡ ਹੋ ਗਿਆ, ਦੇਖ ਸਕਦੇ ਹੋ। ਆਪਣਾ 8 ਇੰਚੀ ਚਾਸੀ ਦੇ ਵਿੱਚ ਹੈ ਜੀ, ਸਿੰਗਲ ਜੈਕ ਹੈ, 250 ਕੁਇੰਟਲ ਵਾਲਾ ਜੈਕ ਹੈ ਵੀਰ ਜੀ। 12 ਫੁੱਟ, ਇਹਨੂੰ ਡਬਲ ਜੈਕ ਦੀ ਲੋੜ ਹੀ ਨਹੀਂ ਹੁੰਦੀ। ਰੇਤਾ, ਮੱਟੀ, ਪੱਥਰ ਜਿਹੜੇ ਮਰਜ਼ੀ ਕੰਮ ਦੇ ਟਰਾਲਾ ਲਾ ਦਿਓ, ਜੇ ਕਿਸੇ ਕੰਮ ਦੇ ਵਿੱਚ ਵੀ ਟਰਾਲਾ ਦਬ ਜੇ, ਆਪਣੀ ਫੁੱਲ ਗਰੰਟੀ ਹੈ ਜੀ। ਜਹਾਜ਼ ਵਾਲਾ ਇਹਨੂੰ ਫਰਸ਼ ਲੱਗਿਆ ਹੋਇਆ ਹੈ ਜੀ, ਟੂਲ ਬਾਕਸ ਹੈ ਜੀ, ਸਾਈਡ ਵਾਲਾ ਡਾਲੇ ਤੇ ਪੰਜਾਬ ਦੇ ਨਕਸ਼ਾ ਆ ਗਿਆ ਜੀ। ਆਪਣਾ ਇਹਨੂੰ ਵੀਲ ਕੱਪ ਲੱਗਣਗੇ ਜੀ, 10 ਨਟੀ ਇਹਨੂੰ ਹੱਬ ਹੈ। ਹਿੱਸਾ ਇਹਨੂੰ 110 mm ਹੈ ਜੀ, 4 ਤੋਂ ਬਾਹਰ 5 ਦੇ ਅੰਦਰ। ਆ ਪਿੱਛੇ ਮੈਟ ਲਾਉਣ ਵਾਸਤੇ ਹੈ ਜੀ, ਜਿਵੇਂ ਗੱਡੀਆਂ ਨੂੰ ਮੈਟ ਹੁੰਦਾ ਜੀ, ਟਾਇਰਾਂ ਦੇ ਪਿੱਛੇ ਗਾਰੇ ਵਾਲਾ ਮੈਟ। 3.5 ਦੇ ਇਹਨੂੰ ਬੱਤੇ ਨੇ ਜੀ, 8 ਇੰਚੀ ਚਾਸੀ ਹੈ। ਫਿਨਿਸ਼ਿੰਗ ਵੀਰ ਜੀ ਆਪਣੇ ਸਾਰੇ ਟਰਾਲਿਆਂ ਨੂੰ ਹੀ ਫੁੱਲ ਹੁੰਦੀ ਹੈ ਜੀ, ਕਿਸੇ ਟਰਾਲੇ ਨੂੰ ਵੀ ਗੌਰ ਨਾਲ ਦੇਖ ਲਿਓ, ਆਪਣੇ ਕੋਲ ਆ ਕੇ ਚੈੱਕ ਕਰੋ ਜੀ। ਡਾਲਾ ਆਪਣਾ ਗਰਾਰੀ ਵਾਲਾ ਹੋ ਗਿਆ ਜੀ, ਫਰਸ਼ ਜਹਾਜ਼ ਵਾਲਾ ਹੋ ਗਿਆ 6 mm, ਦੇਖ ਸਕਦੇ ਹੋ ਜੀ, ਸ਼ਿਪ ਵਾਲਾ ਫਰਸ਼ ਹੋ ਗਿਆ। ਬਾਡੀ 2 ਫੁੱਟ ਹੋ ਗਈ ਜੀ, ਵਿੱਡ 2.5 ਫੁੱਟ ਹੋ ਗਿਆ, 12 ਫੁੱਟ ਲੰਬਾ ਹੋ ਗਿਆ, 6.5 ਫੁੱਟ ਸਾਈਜ਼ ਹੋ ਗਿਆ ਜੀ, 6.5 ਫੁੱਟ ਚੌੜਾ ਹੋ ਗਿਆ। 12 ਬਾਈ 6.5 ਫੁੱਟ ਦਾ ਟ੍ਰੇਲਰ ਹੈ ਵੀਰ ਜੀ। ਵਜਨ ਇਹਦਾ 22 ਕੁਇੰਟਲ ਹੈ ਜੀ, 22 ਪਲੱਸ ਹੈ ਜੀ। ਰੇਟ 1,85,000 ਰੁਪਇਆ, ਬਾਕੀ ਮੌਕੇ ਤੇ ਹੈ ਵੀਰ ਜੀ। ਕਈ ਵੀਰ ਦੂਰ ਤੋਂ ਆਉਂਦੇ ਨੇ, ਉਹਨਾਂ ਦਾ ਮਾਣ ਆਦਰ ਕਰਨਾ ਪੈਂਦਾ 1000 2000 ਰੁਪਏ, ਬਾਕੀ ਮੌਕੇ ਤੇ ਘੱਟ ਵੱਧ ਕਰ ਲਾਂਗੇ, ਕੋਈ ਦਿੱਕਤ ਨਹੀਂ। ਮੋਬਾਈਲ ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੰਦੇ ਹਾਂ ਜੀ, 70277 ਦੁਬਾਰਾ 77181, 70277 77181। ਇਹ ਨੰਬਰ ਆਪਾਂ ਵੀਡੀਓ ਸਕਰੀਨ ਤੇ ਨਹੀਂ ਦਿੰਦੇ ਵੀਰ ਜੀ, ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਹੁੰਦਾ। ਜੇ ਟਰਾਲੇ ਦੀ ਕੋਈ ਚੀਜ਼ ਦੱਸਣੀ ਰਹਿ ਗਈ ਹੋਵੇ, ਇਸ ਨੰਬਰ 'ਤੇ ਫੋਨ ਕਰਕੇ ਪੁੱਛ ਸਕਦੇ ਹੋ, ਟਰਾਲੇ ਦੀ ਵੀਡੀਓ ਮੰਗਾ ਸਕਦੇ ਹੋ, ਫੋਟੋ ਮੰਗਾ ਸਕਦੇ ਹੋ WhatsApp 'ਤੇ। ਕਈ ਵਾਰ ਵੀਰਾਂ ਦਾ ਫੋਨ ਨਹੀਂ ਚੱਕ ਹੁੰਦਾ ਜੀ, ਫਿਰ ਤੁਸੀਂ WhatsApp 'ਤੇ ਮੈਸੇਜ ਕਰ ਦਿਆ ਕਰੋ, ਆਪਾਂ ਮੈਸੇਜ ਦੇ ਕੇ ਤੁਹਾਨੂੰ ਆਪੋ ਫੋਟੋ ਭੇਜਾਂਗੇ, ਵੀਡੀਓ ਭੇਜਾਂਗੇ ਅਤੇ ਗੱਲ ਵੀ ਕਰਾਂਗੇ ਤੁਹਾਡੇ ਨਾਲ।
ਰੇਟ ਇਹ ਟ੍ਰੇਲਰ ਦਾ ਹੋ ਗਿਆ ਜੀ 1,85,000 ਰੁਪਏ। ਤੇ ਇਹ ਜੌਂਡੀਅਰ ਰੰਗ ਆ ਗਿਆ ਵੀਰ ਜੀ, ਇਹ ਵੀ 12 ਬਾਈ 6.5 ਫੁੱਟ ਟ੍ਰੇਲਰ ਆ ਗਿਆ ਜੀ। ਇਹਦਾ ਵੀ ਰੇਟ ਸੇਮ ਹੈ, ਸੇਮ ਮਾਲ ਲੱਗਿਆ ਹੋਇਆ ਵੀਰ ਜੀ, ਨੀਲੇ ਦੇ ਨਾਲ ਦਾ ਹੀ ਮਾਲ ਲੱਗਿਆ ਹੋਇਆ ਜੀ ਇਹਨੂੰ। ਇਹਦਾ ਵੀ 1,85,000 ਹੈ, ਸੇਮ ਨੀਲੇ ਵਾਲਾ ਮਾਲ ਹੈ, ਇੱਕ ਨਟ ਦਾ ਵੀ ਫਰਕ ਨਹੀਂ ਹੈਗਾ ਵੀਰ ਜੀ। ਸਟਿੱਕਰ ਲੱਗੇ ਹੋਏ ਨੇ, ਬਿੱਡ ਸਾਰੇ ਟ੍ਰੇਲਰਾਂ ਦੇ ਹੀ ਪਲਾਜ਼ਮਾ ਕਟਿੰਗ ਨੇ ਜੀ, ਚੈੱਕ ਕਰ ਸਕਦੇ ਹੋ। ਆਹ ਆਪਣਾ ਇੱਕ ਪਿੱਛੇ ਆ ਗਿਆ ਜੀ ਨੋਵੋ ਵਾਲਾ ਰੰਗ। ਇਹ ਟਰਾਲਾ ਆਪਣਾ ਗੋਰਖਪੁਰ ਜਾਣਾ ਹੈ ਜੀ, ਕਿਸਾਨ ਅੰਦੋਲਨ ਕਰਕੇ ਰਸਤੇ ਬੰਦ ਆ ਰਹੇ ਆ ਵੀਰ ਜੀ, ਇਸ ਕਰਕੇ ਇਹ ਟਰਾਲਾ ਹਲੇ ਭੇਜ ਨਹੀਂ ਪਾ ਰਹੇ ਆਪਾਂ। ਇਹਨੂੰ ਭੇਜਾਂਗੇ, ਬਾਈ ਦਾ ਟਰਾਲਾ ਆਪਣੇ ਕੋਲ ਤਿਆਰ ਖੜ੍ਹਾ ਹੈ ਜੀ, ਕੋਈ ਦਿੱਕਤ ਨਹੀਂ। ਗੋਰਖਪੁਰ ਜਾਣਾ ਹੈ ਬਾਈ ਦਾ, 50-60 ਹਜ਼ਾਰ ਰੁਪਏ ਦਾ ਕਿਰਾਇਆ ਹੀ ਲੱਗਣਾ ਜੀ ਇਹਨੂੰ ਲੇਜਣ ਦਾ। ਆਹ ਦੇਖ ਸਕਦੇ ਹੋ ਜੀ, ਇਹ ਵੀ ਸੇਮ ਟਰਾਲਾ ਹੈ ਜੀ ਆਪਣਾ, ਇਹ ਟਰਾਲਿਆਂ ਦੇ ਨਾਲ ਦਾ ਹੀ ਜਿਹੜੇ ਦਾ ਰਿਵਿਊ ਕਰਾਇਆ 1,85,000 ਵਾਲੇ ਦਾ, ਸੇਮ ਉਹੀ ਮਾਡਲ ਹੈ, ਸਿਰਫ ਇਹਦੇ ਵਿੱਚ ਇੱਕ ਚੇਂਜ ਕਰਾਇਆ ਜੀ ਬਾਈ ਨੇ, ਦਿਖਾਉਂਦੇ ਆ ਤੁਹਾਨੂੰ ਵੀ। ਇਹ ਟਰਾਲਿਆਂ ਦੇ ਆਪਣਾ ਦੋ ਫਾੜ ਡਾਲੇ ਨੇ, ਇਹ ਬਾਈ ਨੇ ਆਪਣਾ ਸਿੰਗਲ ਡਾਲਾ ਕਰਾਇਆ ਹੈ ਜੀ। ਇਹਨੂੰ ਚਾਹੇ ਆਪਣਾ ਨੀਚੇ ਨੂੰ ਖੋਲ੍ਹ ਲਓ, ਚਾਹੇ ਉੱਪਰ ਨੂੰ ਖੋਲ੍ਹ ਲਓ, ਦੋਨੋਂ ਸਾਈਡਾਂ ਨੂੰ ਇਹ ਡਾਲਾ ਖੁੱਲੂਗਾ ਜੀ, ਦੇਖ ਸਕਦੇ ਹੋ। ਕਈ ਵੀਰਾਂ ਨੂੰ ਗੰਨੇ ਆਲੂ ਦੇ ਵਿੱਚ ਚਲਾਉਣਾ ਹੁੰਦਾ ਜੀ, ਚਾਹੇ ਇਹਨੂੰ ਨੀਚੇ ਨੂੰ ਖੋਲ੍ਹ ਲਓ ਡਾਲੇ ਨੂੰ, ਜੇ ਨੀਚੇ ਨੂੰ ਖੋਲ੍ਹੋਗੇ ਨਟ ਪਏ ਹੋਏ ਨੇ ਜੀ, ਜੇ ਉੱਪਰ ਨੂੰ ਖੋਲ੍ਹੋਗੇ ਤੁਸੀਂ ਇਹ 'ਤੇ ਗੁੱਲੀਆਂ ਪੈਣਗੀਆਂ, ਗੁੱਲੀਆਂ ਪਾ ਕੇ ਦੇਵਾਂਗੇ ਤੁਹਾਨੂੰ, ਉੱਪਰ ਨੂੰ ਖੁੱਲ੍ਹ ਜੂਗਾ ਜੀ ਇਹ ਡਾਲਾ। ਚਾਹੇ ਸਾਰੇ ਨੂੰ ਤਾਰ ਕੇ ਵੀ ਰੱਖ ਦਿਓ, ਦੋਨੋਂ ਆਪਸ਼ਨ ਹੈਗੇ ਆ ਜੀ। ਇਹਦਾ ਵੀ ਆਪਣਾ ਇਹੀ ਸੇਮ ਮਾਲ ਲੱਗਿਆ ਹੋਇਆ ਜੀ, ਜੌਂਡੀਅਰ ਰੰਗ ਵਾਲੇ ਜਿਹੇ ਜਿਹਾ। ਇਹ ਨੀਲੇ ਦਾ ਰਿਵਿਊ ਕਰਾਇਆ ਜੀ ਤੁਹਾਨੂੰ ਹੁਣੇ, ਆਹ ਦੇਖ ਸਕਦੇ ਹੋ ਵੀਰ ਜੀ, 1,85,000, ਇਹ ਵੀ 1,85,000 ਆਪਣਾ ਜੌਂਡੀਅਰ। ਇਹ ਵੀ ਆਪਣਾ ਨੋਵੋ ਰੰਗ, ਅਰਜਨ ਨੋਵੋ, ਇਹ ਵੀ ਆਪਣਾ 1,85,000। ਤੇ ਇਹ ਨੀਲੇ ਵਾਲਾ ਆ ਗਿਆ ਵੀਰ ਜੀ, ਇਹ ਹੌਲਾ ਹੈ ਜੀ, ਇਹਨੂੰ ਥੋੜ੍ਹਾ ਹੌਲਾ, 17 ਕੁਇੰਟਲ ਦਾ ਟ੍ਰੇਲਰ ਹੈ ਜੀ, 17 ਪਲੱਸ। ਇਹ ਟਰਾਲੇ ਦੇ ਨਾਲ ਦਾ ਹੈ ਜੀ, ਲਾਲ ਦੇ। ਇਹਦਾ ਰਿਵਿਊ ਕਰਾਇਆ ਜੀ ਤੁਹਾਨੂੰ ਵੀਡੀਓ ਦੇ ਵਿੱਚ ਦੇਖ ਲਓ, ਜੇ ਨਹੀਂ ਦੇਖਿਆ ਅੱਗੇ ਪਿੱਛੇ ਕਰਕੇ ਦੇਖ ਲਓ। ਸਭ ਤੋਂ ਪਹਿਲਾਂ ਇਹ ਟਰਾਲੇ ਦਾ ਰਿਵਿਊ ਕਰਾਇਆ ਜੀ। ਇਹਦੇ ਨਾਲ ਦਾ ਹੈ ਜੀ ਉਹ ਨੀਲਾ, ਸਭ ਤੋਂ ਪਰੇ ਖੜ੍ਹਾ ਹੈ ਜੀ, ਉਹ 1,55,000 ਰੁਪਏ, ਲਾਲ ਦਾ ਵੀ 1,55,000 ਰੁਪਏ। ਤਿਆਰ ਖੜ੍ਹੇ ਆ ਜੀ ਆਪਣੇ ਕੋਲ ਟ੍ਰੇਲਰ, ਲਿਜਾ ਸਕਦੇ ਹੋ ਤੁਸੀਂ। ਆਪਣਾ ਇਹ 14 ਫੁੱਟ ਆ ਗਿਆ ਜੀ, ਇਹ 14 ਫੁੱਟ ਆਪਣਾ ਇਹ ਇਸੇ ਦੇ ਨਾਲ ਦਾ ਖੜ੍ਹਾ ਹੈ ਜੀ, 2,45,000 ਰੁਪਏ ਰੇਟ ਹੈ ਵੀਰ ਜੀ। ਇਹਦਾ ਹਿੱਸੇ ਦਾ ਫਰਕ ਹੈ ਜੀ, ਇਹਨੂੰ ਰੇਲ ਵਾਲੇ ਤੋਂ ਵੀ ਹੈਵੀ ਹਿੱਸਾ ਲੱਗਿਆ ਜੀ, ਦਿਖਾਉਂਦੇ ਆ ਤੁਹਾਨੂੰ। ਆਹ ਦੇਖ ਸਕਦੇ ਹੋ ਜੀ, ਗੋਲ ਹਿੱਸਾ ਹੈ ਜੀ, ਪਿਓਰ ਲੱਠੇ ਦਾ, ਅੰਦਰ ਤੋਂ ਫੁੱਲ ਮਜ਼ਬੂਤ। ਇਹਦਾ 2,45,000 ਰੁਪਏ ਰੇਟ ਹੈ ਜੀ ਇਹ ਟ੍ਰੇਲਰ ਦਾ। ਬਾਕੀ ਸਾਰਾ ਮਾਲ ਚਿੱਟੇ ਦੇ ਨਾਲ ਦਾ ਹੀ ਲੱਗਿਆ ਜੀ, 2 ਸੂਤ 2 ਇੰਚ ਐਂਗਲ ਹੈ ਜੀ, ਸਪੋਰਟਾਂ ਨੇ ਜੀ, 10 ਇੰਚੀ ਚਾਸੀ ਹੈ, ਡਬਲ ਜੈਕ ਹੈ, 4-2 ਦੇ ਥੱਲੇ ਬੱਤੇ ਨੇ ਜੀ। ਹਰੇਕ ਬੰਦਾ 2 3 1.5 ਦੇ ਬੱਤੇ ਪਵਾਉਂਦਾ ਹੈ ਜੀ ਥੱਲੇ, ਦੇਖ ਸਕਦੇ ਹੋ। ਆਪਾਂ 4-2 ਦੇ ਪਾਉਂਦੇ ਹਾਂ ਜੀ। ਸਾਰਾ ਲੋਹਾ ISI ਮਾਰਕਾ, ਕੋਈ ਦੇਸੀ ਲੋਹਾ ਨਹੀਂ ਹੈਗਾ। 10 ਨਟੀ ਇਹਨੂੰ ਹੱਬ ਹੈ ਜੀ, ਹਿੱਸਾ ਰੇਲ ਵਾਲੇ ਤੋਂ ਵੀ ਹੈਵੀ ਹੋ ਗਿਆ। ਇਹ ਵੀ ਸੇਮ ਹੈ ਜੀ, ਇਹ ਨੀਲੇ ਦੇ ਨਾਲ ਦਾ ਹੀ ਆਪਣਾ। ਇਹਦਾ ਵੀ 2,45,000 ਰੁਪਏ ਰੇਟ ਹੈ ਵੀਰ ਜੀ। ਇਹ ਵੀ 14 ਫੁੱਟ ਟ੍ਰੇਲਰ ਹੈ ਜੀ ਆਪਣਾ।
2,45,000 ਰੁਪਏ ਹੈ ਜੀ ਇਹ 14 ਫੁੱਟੇ ਦਾ। ਇਹਦਾ ਵੀ 2,45,000 ਰੁਪਏ, ਸੇਮ ਮਾਲ ਲੱਗਿਆ ਹੋਇਆ ਜੀ। ਇਹਦਾ ਹਿੱਸਾ ਆਪਣਾ ਚੌਰਸ ਆ ਗਿਆ ਜੀ, ਇਹ ਹਿੱਸੇ ਕਰਕੇ 5000 ਰੁਪਏ ਡਾਊਨ ਹੈ ਜੀ। ਇਹਦਾ 2,40,000 ਰੁਪਏ ਰੇਟ ਹੈ ਜੀ। ਪਿੱਛੇ ਆਪਣਾ ਇਹ ਆ ਗਿਆ ਜੀ, ਲਾਲ ਰੰਗ ਦਾ ਆ ਗਿਆ ਜੀ ਆਪਣਾ 13 ਫੁੱਟ ਟ੍ਰੇਲਰ ਆ ਗਿਆ ਜੀ। ਇਹ 13 ਫੁੱਟ ਹੈ ਜੀ, ਇਹਨੂੰ ਸੇਮ ਮਾਲ ਲੱਗਿਆ ਜੀ 14 ਫੁੱਟੇ ਦੇ ਨਾਲ ਦਾ 13 ਫੁੱਟੇ ਨੂੰ। ਇਹਨੂੰ ਲਾਈਟਾਂ ਵੀ ਲਾਈਆਂ ਨੇ ਜੀ, ਦੇਖ ਸਕਦੇ ਹੋ। ਇਹ ਆਰਡਰ ਤੇ ਤਿਆਰ ਹੋਇਆ ਹੈ ਜੀ ਪੀਸ, ਬਾਈ ਨੇ ਲਾਈਟਾਂ ਵੀ ਲਵਾਈਆਂ ਨੇ, ਦੇਖ ਸਕਦੇ ਹੋ ਜੀ। 13 ਫੁੱਟ ਹੈ ਜੀ, 2,30,000 ਰੁਪਏ ਦਾ ਰੈਡੀ ਹੋਇਆ ਹੈ ਜੀ। 2,25,000 ਰੁਪਏ ਦਾ ਆਪਣਾ ਮਾਡਲ ਹੈ ਵੀਰ ਜੀ ਇਹ ਆਪਣਾ 13 ਬਾਏ 7 ਫੁੱਟ ਸੇਮ ਮਾਡਲ ਹੈ ਜੀ। ਫੁੱਲ ਹੈਵੀ ਮਾਡਲ, 25 ਕੁਇੰਟਲ ਦਾ ਟਰਾਲਾ ਹੁੰਦਾ ਹੈ ਜੀ ਆਪਣਾ 13 ਬਾਏ 7 ਫੁੱਟ, ਜਿਹੜਾ 2,25,000 ਦਾ ਦਿੰਦੇ ਆ ਆਪਾਂ। ਇਹ ਆਪਣਾ ਇਹਦੇ ਵਿੱਚ 230 ਦਾ ਇਸ ਕਰਕੇ ਬਣ ਗਿਆ ਜੀ, ਬਾਈ ਨੇ ਲਾਈਟਾਂ ਲਵਾਈਆਂ ਨੇ, ਇੱਕ ਬਾਈ ਨੇ ਉੱਪਰ ਤਰਪਾਲ ਵਾਲਾ ਪੈਪ ਲਵਾਇਆ ਜੀ। ਤਰਪਾਲ ਵਾਲੇ ਪੈਪ ਦਾ ਕਈ ਵੀਰ ਪੁੱਛਦੇ ਨੇ ਇਹਦਾ ਫਾਇਦਾ ਕਿਆ ਹੈ। ਇਹਦਾ ਫਾਇਦਾ ਇਹ ਹੈ ਜੀ, ਜੇ ਕਹੀਂ ਆਪਾਂ ਖੇਤ ਦੇ ਵਿੱਚ ਟਰਾਲੀ ਖੜੀ ਹੈ ਜੀ, ਬਾਰਿਸ਼ ਆ ਗਈ, ਇਹਨੂੰ ਉੱਥੇ ਹੀ ਤਰਪਾਲ ਮਾਰ ਸਕਦੇ ਹੋ ਤੁਸੀਂ, ਠੀਕ ਹੈ। ਦੂਜਾ ਫਾਇਦਾ ਇਹਦਾ ਇਹ ਹੈ ਜੀ, ਟਰਾਲੀ ਕਿਤੇ ਮੇਲੇ 'ਤੇ ਲੈ ਕੇ ਜਾਣੀ ਹੋਵੇ, ਫੰਕਸ਼ਨ 'ਤੇ ਲੈ ਕੇ ਜਾਣੀ ਹੋਵੇ, ਉਦੋਂ ਇਹਦੇ 'ਤੇ ਤਰਪਾਲ ਮਾਰ ਸਕਦੇ ਹੋ। ਇਹ ਫਾਇਦਾ ਹੁੰਦਾ ਹੈ ਜੀ ਇਹਦਾ। ਇਹਦੇ ਤਾਂ ਅਲੱਗ ਤੋਂ ਨਟ ਬੋਲਟ ਦਿੱਤੇ ਹੋਏ ਹੁੰਦੇ ਨੇ ਜੀ, ਦੇਖ ਸਕਦੇ ਹੋ, ਇਹਨੂੰ ਤਾਰ ਕੇ ਵੀ ਰੱਖ ਸਕਦੇ ਹੋ ਵੀਰ ਜੀ। 2,30,000 ਰੁਪਏ ਦੇ ਵਿੱਚ ਰੈਡੀ ਹੋਇਆ ਜੀ। ਇਹ ਆਪਣਾ 13 7 ਹੋ ਗਿਆ ਜੀ, ਇਹਨੂੰ ਹਲੇ ਸਟਿੱਕਰ ਲੱਗਣੇ ਨੇ, ਇਹ ਵੀ ਆਪਾਂ ਨੇ ਵੇਚਣ ਵਾਸਤੇ ਰੈਡੀ ਕੀਤਾ ਹੈ ਜੀ ਪੀਸ। ਇਹਦਾ 2,25,000 ਰੁਪਏ ਰੇਟ ਹੈ ਜੀ। 250 ਕੁਇੰਟਲ ਵਾਲੇ ਵੀਰ ਜੀ, ਇਹਨਾਂ ਨੂੰ ਜੈਕ ਲੱਗੇ ਨੇ ਜੀ ਹਾਈ ਪਾਵਰ ਦੇ। 5-5 ਸਾਲ ਦੀ ਆਪਣੀ ਪੂਰੇ ਟਰਾਲਿਆਂ ਦੀ ਗਰੰਟੀ ਹੁੰਦੀ ਹੈ ਜੀ। ਜੰਗ ਲੱਗਣੀ ਤਾਂ ਲੋਹੇ ਨੂੰ ਦੂਰ ਰਹੀ ਵੀਰ ਜੀ, ਜੇ 5 ਸਾਲ ਦੇ ਵਿੱਚ ਰੰਗ ਵੀ ਉਤਰ ਜੇ ਟਰਾਲਿਆਂ ਨੂੰ। ਐਸਬਾ ਕੰਪਨੀ ਦਾ ਪੇਂਟ ਹੁੰਦਾ ਹੈ ਜੀ, ਕੋਈ ਲੋਕਲ ਪੇਂਟ ਨਹੀਂ ਹੁੰਦਾ। ਅੰਬਾਲਾ ਸ਼ਹਿਰ ਵੀਰ ਜੀ ਆਪਣੀ ਵਰਕਸ਼ਾਪ ਹੈ ਜੀ, ਭੇਵੇ ਰੋਡ ਤੇ, MoHAN EnTerPrises TraLi Agriculture AmBaLa। ਤੇ ਮੈਪ ਦੇ ਵਿੱਚ ਵੀ ਤੁਸੀਂ MoHAN EnTerPrises TraLi Agriculture AmBaLa ਭਰ ਕੇ ਸਰਚ ਮਾਰ ਕੇ ਲੋਕੇਸ਼ਨ ਆਪਣੇ ਕੋਲ ਪਹੁੰਚ ਸਕਦੇ ਹੋ ਜੀ। ਤੇ ਜ਼ਿਆਦਾਤਰ ਵੀਰ ਜੀ ਕਈ WhatsApp ਤੇ ਲੋਕੇਸ਼ਨ ਮੰਗਾਉਂਦੇ ਨੇ, ਉਹ ਚੈੱਕ ਕਰਕੇ ਭੇਜਦੇ ਆ ਆਪਾਂ, ਉਹਦਾ ਫਾਇਦਾ ਹੈ ਜੀ, ਉਹ ਗਲਤ ਨਹੀਂ ਜਾ ਸਕਦੇ। ਕਈ ਵਾਰ ਕੋਈ ਹੋਰ ਫਰਮ ਹੁੰਦੀ ਆ ਮੋਹਨ ਇੰਟਰਪ੍ਰਾਈਜ਼ਸ ਦੇ ਨਾਮ ਤੋਂ ਹੀ, ਬਾਈ ਕਈ ਗਲਤ ਵੀ ਪਹੁੰਚ ਜਾਂਦੇ ਨੇ। ਆਪਣਾ ਅੰਬਾਲੇ ਸ਼ਹਿਰ ਦੇ ਵਿੱਚ ਇੱਕ ਆਪਣਾ ਉਹਦੀ ਮਠਿਆਈ ਦੀ ਦੁਕਾਨ ਹੈ ਜੀ ਮੋਹਨ ਦੇ ਨਾਮ ਤੋਂ, ਕਈ ਬਾਈ ਉੱਥੇ ਲੋਕੇਸ਼ਨ ਭਰ ਲੈਂਦੇ ਨੇ, ਉਹਨਾਂ ਨੇ ਵੀ ਆਪਣਾ ਨੈੱਟ 'ਤੇ ਚਾੜੀ ਹੋਈ ਹੈ। ਇਸ ਕਰਕੇ ਇੱਕ ਵਾਰ ਤੁਸੀਂ ਕਨਫਰਮ ਕਰਕੇ ਹੀ ਪਹੁੰਚੋ ਆਪਣੇ ਕੋਲ। ਸਾਰੇ ਸਾਈਜ਼ ਵੀਰ ਜੀ ਅਵੇਲੇਬਲ ਖੜੇ ਆ ਜੀ, ਤੁਸੀਂ ਟਰੈਕਟਰ ਲਿਆਓ ਤੇ ਜੋੜ ਕੇ ਲੈ ਜਾਓ, ਫੁੱਲ ਗਰੰਟੀ ਹੈ ਆਪਣੀ ਟ੍ਰੇਲਰਾਂ ਦੀ।
ਸਾਰੇ ਰੰਗ ਖੜ੍ਹੇ ਆ। ਬਾਕੀ ਕਿਸੇ ਵੀਰ ਨੂੰ ਡਾਲਾ ਕਿਹੋ ਜਿਹਾ ਚਾਹੀਦਾ ਹੋਵੇ, ਉਹ ਵੀ ਆਪਾਂ ਤਿਆਰ ਕਰ ਦਾਂਗੇ। ਕਿਸੇ ਵੀਰ ਨੂੰ ਬਾਡੀ ਘੱਟ ਚਾਹੀਦੀ ਹੁੰਦੀ ਆ, 1.5 ਫੁੱਟ, ਕਿਸੇ ਨੂੰ 2.5 ਫੁੱਟ, ਕਿਸੇ ਨੂੰ 2.25 ਫੁੱਟ। ਆਰਡਰ ਕਰੋ ਵੀਰ ਜੀ, ਤੀਏ ਚੌਥੇ ਦਿਨ ਟਰਾਲਾ ਦੇ ਦਾਂਗੇ ਜੀ, ਕੋਈ ਦਿੱਕਤ ਨਹੀਂ। ਕਈ ਵਾਰ ਬੁਕਿੰਗਾਂ ਜ਼ਿਆਦਾ ਹੋ ਜਾਂਦੀਆਂ ਨੇ ਜੀ, ਉਹ ਫਿਰ ਉਸ ਕਰਕੇ ਆਪਾਂ ਹਫਤੇ ਦਾ ਟਾਈਮ ਲੈਂਦੇ ਹਾਂ। ਹੁਣ ਤਾਂ ਤੀਏ ਚੌਥੇ ਦਿਨ ਟਰਾਲਾ ਦੇ ਦਾਂਗੇ, ਕੋਈ ਦਿੱਕਤ ਨਹੀਂ। ਵੀਡੀਓ ਵੀਰ ਜੀ ਪੂਰੀ ਦੇਖਿਆ ਕਰੋ ਜੀ, ਕੱਲੀ ਕੱਲੀ ਚੀਜ਼ ਦੱਸਦੇ ਹਾਂ ਤੁਹਾਨੂੰ। ਜੇ ਕੋਈ ਦੱਸਣੀ ਰਹਿ ਗਈ ਹੋਵੇ, ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਅਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ, ਅਤੇ ਲਾਈਕ ਵੀ ਕਰਿਆ ਕਰੋ ਅਤੇ ਸ਼ੇਅਰ ਵੀ ਕਰਿਆ ਕਰੋ ਦੱਬ ਕੇ। ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।